ਜੇ ਕਿਸੇ ਨੇ ਪਾਲਤੂ ਕੁੱਤਾ ਰੱਖਣਾ ਹੋਵੇ ਕੋਈ, ਹੈ ਨਾ, ਉਹਦੇ ਵਾਸਤੇ ਕਾਨੂੰਨ ਕੀ ਕਹਿੰਦਾ, ਨਿਯਮ ਕਾਇਦੇ ਕਾਨੂੰਨ ਕੀ ਨੇ?
ਪੈਟ ਰਜਿਸਟ੍ਰੇਸ਼ਨ ਸ਼ੁਰੂ ਕਰਤੀ 2020 ਦੇ ਵਿੱਚ, ਜੂਨ ਦੇ ਵਿੱਚ।
ਜੀ। ਤੇ ਉਹ ਬੜੀਆਂ ਲਾਡੀਆਂ ਫਾਡੀਆਂ ਕਰਦੇ ਨੇ ਆਪਣੇ ਪਾਲਤੂ ਕੁੱਤਿਆਂ ਦੇ ਨਾਲ।
ਕਾਰਪੋਰੇਸ਼ਨ ਉਸ ਕੁੱਤੇ ਨੂੰ ਫੜ ਸਕਦੀ ਆ, ਜ਼ਬਤ ਕਰ ਸਕਦੀ ਆ। ਕੁੱਤੇ ਦੀ ਫੋਟੋ ਮੰਗੂ, ਮਾਲਕ ਦੀ ਫੋਟੋ ਮੰਗੂ।
ਇਹ ਕਿਸ ਕਿਸਮ ਦੇ ਕੁੱਤੇ ਜਿਹੜੇ ਨੇ ਬੈਨ ਨੇ? ਪਸ਼ੂਆਂ ਤੋਂ ਬੰਦਿਆਂ ਨੂੰ ਤਾਂ ਸੁਣਿਆ ਸੀ, ਬੰਦਿਆਂ ਤੋਂ ਪਸ਼ੂਆਂ ਨੂੰ।
ਤੋਂ ਪਸ਼ੂਆਂ ਨੂੰ ਵੀ। ਇੱਕ ਗੱਲ ਪੱਕੀ ਆ ਕਿ ਜਿਹੜੀ ਰੇਬੀਜ਼ ਆ, ਉਹ ਡੌਗ ਦੇ ਸਲਾਈਵੇ ਵਿੱਚ ਹੁੰਦੀ। ਕੁੱਤਿਆਂ ਦੇ ਫੀਸਿਸ ਦੇ ਵਿੱਚ hookworm, round worm, tape worm ਹੋ ਸਕਦੇ। ਹੁੱਕਵਰਮ ਤਾਂ ਬਹੁਤ ਹੁੰਦੇ ਨੇ, ਬਹੁਤ ਕਾਮਨਲੀ ਪਾਏ ਜਾਂਦੇ ਨੇ। ਨਾ ਮੈਂ ਖੁਦ ਇਹ ਚਾਹੂੰਗਾ ਕਿ ਕੁੱਤਾ ਬੰਦੇ ਨੂੰ ਚੱਟੇ ਤੇ ਨਾ ਹੀ ਬੰਦਾ ਉਹਨੂੰ ਚੱਟੇ, ਵਾਈਸ ਵਰਸਾ।
ਬੰਦਾ ਕੁੱਤੇ।
ਮੈਂ ਨਾ ਅਮਰੀਕਾ ਗਿਆ ਸੀਗਾ, ਉੱਥੇ ਇਹ ਚੀਜ਼ਾਂ ਬਹੁਤ ਜ਼ਿਆਦਾ। ਮੈਂ ਇੱਕ ਕੇਸ 'ਚ ਨਹੀਂ, ਦੋ ਤਿੰਨ ਕੇਸਾਂ ਦੇ ਵਿੱਚ, ਡਿਫਰੈਂਟ ਡਿਫਰੈਂਟ ਕੇਸਾਂ ਦੇ ਵਿੱਚ ਇਹ ਡੌਗ ਰਖਾਇਆ ਔਰ ਉਹ ਲੇਡੀ ਦੇ ਕੋਈ ਡਿਪਰੈਸ਼ਨ ਉਹ ਨਹੀਂ ਆ, and they are so thankful ਕਿ ਤੁਸੀਂ ਸਾਨੂੰ ਬਚਾਤਾ।
ਲਓ ਜੀ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਵਰਿੰਦਰ। ਦੋਸਤੋ, ਜਿਵੇਂ ਕਿ ਅਸੀਂ ਪਿੱਛੇ ਜਿਹੇ ਪ੍ਰੋਗਰਾਮ ਕੀਤਾ ਸੀ ਡੌਗ ਬਾਈਟਸ ਨੂੰ ਲੈ ਕੇ, ਆਵਾਰਾ ਕੁੱਤਿਆਂ ਬਾਰੇ। ਸੋ ਇਸ ਵਾਰੀ ਅਸੀਂ ਗੱਲਬਾਤ ਕਰਾਂਗੇ ਪੈਟਸ ਯਾਨੀ ਕਿ ਪਾਲਤੂ ਕੁੱਤਿਆਂ ਨੂੰ ਲੈ ਕੇ। ਇਸ ਮੁਤਲਕ ਸਾਡੇ ਨਾਲ ਅੱਜ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ ਨਗਰ ਨਿਗਮ ਲੁਧਿਆਣਾ ਤੋਂ ਸੀਨੀਅਰ ਵੈਟਰਨਰੀ ਅਫਸਰ ਡਾਕਟਰ HS Dalla ਜੀ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ।
Thank you ਜੀ।
ਡਾਕਟਰ ਸਾਹਿਬ, ਪਿਛਲੀ ਵਾਰ ਆਪਾਂ ਪ੍ਰੋਗਰਾਮ ਕੀਤਾ ਸੀਗਾ ਡੌਗ ਬਾਈਟਸ ਨੂੰ ਲੈ ਕੇ, ਆਵਾਰਾ ਕੁੱਤਿਆਂ ਦੇ ਉੱਤੇ।
ਹਾਂਜੀ
ਸੋ ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ ਉਹ ਪੈਟਸ ਨੂੰ ਲੈ ਕੇ ਹੈ, ਪਾਲਤੂ ਕੁੱਤਿਆਂ ਨੂੰ ਲੈ ਕੇ ਹੈ। ਵੀ ਜੇ ਕਿਸੇ ਸੱਜਣ ਨੇ ਕੋਈ ਕੁੱਤਾ ਰੱਖਣਾ ਹੈ ਤੇ ਕਈ ਵਾਰੀ ਤੇ ਦੇਖਿਆ ਕਿ ਜਿਹੜੇ ਕੁੱਤੇ ਰੱਖਣ ਦੇ ਬੜੇ ਲੋਕ ਸ਼ੌਕੀਨ ਹੁੰਦੇ ਨੇ ਤੇ ਉਹ ਬੜੀਆਂ ਲਾਡੀਆਂ ਫਾਡੀਆਂ ਕਰਦੇ ਨੇ ਆਪਣੇ ਪਾਲਤੂ ਕੁੱਤਿਆਂ ਦੇ ਨਾਲ।
ਹਾਂਜੀ।
ਸੋ ਉਹਨਾਂ ਵਾਸਤੇ ਨਿਯਮ ਕਾਨੂੰਨ ਕਾਇਦੇ ਕੀ ਨੇ? ਰਜਿਸਟ੍ਰੇਸ਼ਨ ਸੁਣਿਆ ਕਿ ਕਾਰਪੋਰੇਸ਼ਨ 'ਚ ਰਜਿਸਟ੍ਰੇਸ਼ਨ ਜਿਹੜੀ ਹੈ ਉਹ ਬਕਾਇਦਾ ਹੁੰਦੀ ਹੈ, ਇਹਦੇ ਬਾਰੇ ਜਰਾ ਚਾਨਣਾ ਪਾਓ।
ਹਾਂਜੀ। ਨਗਰ ਨਿਗਮ ਲੁਧਿਆਣਾ ਨੇ ਪਾਲਤੂ ਕੁੱਤਿਆਂ ਵਾਸਤੇ ਪੈਟ ਰਜਿਸਟ੍ਰੇਸ਼ਨ ਸ਼ੁਰੂ ਕਰਤੀ 2020 ਦੇ ਵਿੱਚ, ਜੂਨ ਦੇ ਵਿੱਚ।
ਜੀ।
ਔਰ ਪੈਟ ਰਜਿਸਟ੍ਰੇਸ਼ਨ ਕਰਾਉਣੀ ਬਹੁਤ ਸੌਖੀ ਹੈ, ਚਾਹੇ ਤੁਸੀਂ ਘਰੇ ਕਰ ਲਓ, ਚਾਹੇ ਤੁਸੀਂ ਕਾਰਪੋਰੇਸ਼ਨ ਦੇ ਚਾਰ ਜ਼ੋਨ ਨੇ, A zone, B zone, C zone, D zone।
ਹੂੰ।
ਜਿਹੜੇ ਵੀ ਇਲਾਕੇ 'ਚ ਤੁਸੀਂ ਰਹਿੰਦੇ ਹੋ, ਤੁਹਾਡਾ ਜ਼ੋਨ ਆ, ਉੱਥੇ ਤੁਸੀਂ ਜਾ ਕੇ ਸੁਵਿਧਾ ਸੈਂਟਰ ਤੇ, ਉੱਥੇ ਵੀ ਕੰਪਿਊਟਰ ਤੇ ਬੰਦੇ ਬੈਠੇ ਨੇ।
ਘਰੇ ਤੁਸੀਂ ਆਨਲਾਈਨ ਕਰਵਾ ਸਕਦੇ ਹੋ?
ਹਾਂ, ਉਹ ਚਾਹੇ ਤਾਂ ਤੁਸੀਂ ਜ਼ੋਨ ਵਿੱਚ ਚਲੇ ਜਾਓ, ਉੱਥੇ ਕਰਾ ਲਓ, ਚਾਹੇ ਤੁਸੀਂ ਘਰੇ ਆਪਣੇ ਕੰਪਿਊਟਰ ਤੇ ਕਰ ਲਓ, ਚਾਹੇ ਤੁਸੀਂ ਆਪਣੇ ਮੋਬਾਈਲ ਤੋਂ ਕਰ ਲਓ।
ਕੋਈ ਚੱਕਰ ਨਹੀਂ।
ਹਾਂ, ਕਾਰਪੋਰੇਸ਼ਨ ਦੀ ਵੈਬਸਾਈਟ ਤੇ ਜਾਓ, WWMC Ludhiana. ਉਹਦੇ ਦੇ ਉੱਪਰ ਜਦੋਂ ਤੁਸੀਂ ਡਾਊਨਲੋਡ ਕਰੋਗੇ ਕਾਰਪੋਰੇਸ਼ਨ ਪੈਟ ਰਜਿਸਟ੍ਰੇਸ਼ਨ ਪਿਆ, ਉਹਦੇ ਤੋਂ ਅੱਗੇ ਮੂਵ ਕਰੀ ਚਲੋ, ਪੈਟ ਰਜਿਸਟ੍ਰੇਸ਼ਨ ਆ ਜਾਊ। ਉਹ ਤੁਹਾਡਾ ਐਡਰੈਸ ਮੰਗੂ, ਇਲਾਕਾ ਮੰਗੂ, ਜਿੰਨੇ ਜਿੰਨੀਆਂ ਚੀਜ਼ਾਂ ਹੈਗੀਆਂ ਤੁਸੀਂ ਭਰੀ ਜਾਓ। ਕੁੱਤੇ ਦੀ ਫੋਟੋ ਮੰਗੂ, ਮਾਲਕ ਦੀ ਫੋਟੋ ਮੰਗੂ, ਆਧਾਰ ਕਾਰਡ ਦੀ ਫੋਟੋ ਮੰਗੂ, ਉਹ ਤੁਸੀਂ ਡਾਊਨਲੋਡ।
ਮਤਲਬ ਉਹ ਕੁੱਤੇ ਦਾ ਕੋਈ ਕਾਰਡ ਕੂਡ ਵੀ ਬਣੂਗਾ?
ਇੱਕ ਸਰਟੀਫਿਕੇਟ ਰਸੀਦ ਦਿੰਦੇ ਹਾਂ ਅਸੀਂ, ਕਾਰਡ ਨਹੀਂ ਕੋਈ ਉਹ ਦਿੰਦੇ। ਉਹ ਸਿਰਫ ਕੰਪਿਊਟਰ ਦੇ ਵਿੱਚ ਕੁੱਤੇ ਦੀ ਫੋਟੋ ਹੋਊਗੀ। ਕੱਲ ਨੂੰ ਕੋਈ ਰੱਬ ਨਾ ਕਰੇ ਕੁੱਤਾ ਗੁੰਮ ਜੇ ਜਾਂ ਕਿਸੇ ਹੋਰ ਕੋਈ ਪ੍ਰੋਬਲਮ ਆ ਜਾਏ,
ਤੇ ਮਾਲਕ ਨੂੰ ਆਪਣੀ ਫੋਟੋ ਵੀ ਦੇਣੀ ਪਊਗੀ?
ਆ ਮਾਲਕ ਨੂੰ ਆਪਣੀ ਫੋਟੋ ਵੀ ਦੇਣੀ ਪਊਗੀ, ਐਡਰੈਸ ਵੀ ਦੇਣਾ ਪਊਗਾ। ਉਹ ਆਧਾਰ ਕਾਰਡ ਉਹਦਾ ਕਨਫਰਮੇਸ਼ਨ ਐਡਰੈਸ ਦੀ ਕਰੂਗਾ।
ਤੇ ਇਹ ਕੋਈ ਫਿਰ ਕੁੱਤੇ ਦਾ ਕੋਈ ਨੰਬਰ ਨੰਬਰ ਵੀ ਕੋਈ ਜਿੱਦਾਂ ਬੰਦੇ ਦਾ?
ਯੈਸ, ਹਾਂ, ਉਹ ਸਾਰਾ ਕੁਝ ਫੀਡ ਕਰਨ ਤੋਂ ਬਾਅਦ ਕੰਪਿਊਟਰ ਦੇ ਵਿੱਚ ਤੇ 400 ਰੁਪਈਆ ਉਹਦੀ ਸਾਲਾਨਾ ਫੀਸ ਆ।
ਅੱਛਾ ਜੀ।
ਹਰ ਸਾਲ ਜੇ ਤੁਸੀਂ ਇਸ ਸਾਲ ਕਰਾ ਲਈ ਤਾਂ ਫਿਰ ਤੁਸੀਂ ਅਗਲੇ ਸਾਲ 31 ਮਾਰਚ ਤੱਕ ਇਹਦੀ ਵੈਲਿਡਿਟੀ ਹੁੰਦੀ ਆ। 1 ਅਪ੍ਰੈਲ ਤੋਂ ਫਾਈਨੈਂਸ਼ੀਅਲ ਈਅਰ ਚੱਲ ਪਿਆ, ਵਿੱਤੀ ਸਾਲ, ਤੇ 1 ਅਪ੍ਰੈਲ ਤੋਂ ਫਿਰ ਦੂਜੀ ਵਾਰ ਫਿਰ ਤੁਹਾਨੂੰ ਉਹ ਕਰਾਉਣਾ ਹੈ। ਜਿੰਨੀ ਦੇਰ ਤੁਹਾਡਾ ਕੁੱਤਾ ਜਿਉਂਦਾ, ਤੁਸੀਂ ਉਹ 'ਚ ਹਰ ਸਾਲ 400 ਰੁਪਏ ਕਾਰਪੋਰੇਸ਼ਨ ਨੂੰ ਪੇ ਕਰਨੇ ਨੇ। ਜਿਸ ਤਰ੍ਹਾਂ ਪ੍ਰਾਪਰਟੀ ਟੈਕਸ ਦਿੰਦੇ ਹੋ, ਉਹ ਹੋਰ ਉਹ ਕਰਦੇ ਹੋ, ਪਾਣੀ ਦੇ ਪੈਸੇ ਦਿੰਦੇ ਹੋ, ਵਾਟਰ ਸੀਵਰੇਜ ਦੇ, ਉਸੇ ਤਰ੍ਹਾਂ ਪੈਟ ਰਜਿਸਟ੍ਰੇਸ਼ਨ ਦਾ ਵੀ 400 ਰੁਪਏ ਤੁਸੀਂ ਦਿੰਦੇ ਆ। ਹਾਂ, ਜਿਹੜਾ ਬੰਦਾ ਨਹੀਂ ਕਰਾਉਂਦਾ,
ਹਾਂ, ਇਹ ਬੜਾ ਲਾਜ਼ਮੀ ਸਵਾਲ ਹੈ ਭਾਈ, ਜਿਹੜਾ ਬੰਦਾ ਨਹੀਂ ਕਰਾਉਂਦਾ।
ਜਿਹੜਾ ਬੰਦਾ ਆਪਣੇ ਪੈਟ ਦੀ, ਕੁੱਤੇ ਦੀ ਰਜਿਸਟ੍ਰੇਸ਼ਨ ਨਹੀਂ, ਪੈਟ ਰਜਿਸਟਰਡ ਕਰਾਉਂਦਾ ਕਾਰਪੋਰੇਸ਼ਨ, ਚਾਹੇ ਬਿੱਲੀ ਆ, ਤਾਂ ਕਾਰਪੋਰੇਸ਼ਨ ਉਸ ਕੁੱਤੇ ਨੂੰ ਫੜ ਸਕਦੀ ਆ, ਜ਼ਬਤ ਕਰ ਸਕਦੀ ਆ, ਆਪਣੇ ਸੈਂਟਰ ਤੇ, ਡੌਗ ਸੈਂਟਰ ਤੇ ਭੇਜਿਆ ਜਾਊਗਾ।
ਚਾਹੇ ਬਿੱਲੀ ਆ ਉਹਦੀ ਵੀ,
ਜੇ ਮੁੜ ਕੇ ਤੁਸੀਂ ਵਾਪਸ ਲੈਣਾ ਕੁੱਤਾ ਤਾਂ ਅਸੀਂ 400 ਰੁਪਏ ਲੈਣੇ ਆ, ਉਹਦਾ ਤੁਹਾਨੂੰ 10 ਗੁਣਾ ਜੁਰਮਾਨਾ ਲੱਗੂਗਾ, 4000 ਰੁਪਏ ਦੇ ਵਿੱਚ ਹੋਊਗੀ। ਸੋ ਉਹਦੇ ਨਾਲ ਚੰਗਾ ਤੁਸੀਂ 400 ਰੁਪਏ ਦੇ ਲਓ।
ਮਤਲਬ ਜੇ ਕੋਈ ਗੁਆਂਢੀ ਨੂੰ ਕੋਈ ਕੁੱਤਾ ਕੋਈ ਕਿਸੇ ਦਾ ਪਰੇਸ਼ਾਨ ਕਰਦਾ ਤੇ ਉਹ ਪਹਿਲਾਂ ਵੇਖ ਲਵੇ ਭਾਈ ਇਹਦੀ ਰਜਿਸਟ੍ਰੇਸ਼ਨ ਹੈ ਕਿ ਨਹੀਂ ਹੈ, ਤੇ ਫਿਰ ਜਾ ਕੇ ਕੰਨ 'ਚ ਫੂਕ ਮਾਰ ਦੇਵੇ।
ਯੈਸ, ਹਾਂ, ਜੇ ਕਾਰਪੋਰੇਸ਼ਨ ਨੂੰ ਸ਼ਿਕਾਇਤ ਕਰਤੀ ਤਾਂ ਸਾਡੇ ਬੰਦੇ ਪਹੁੰਚ ਗਏ, ਉਹ ਕੁੱਤੇ ਨੂੰ ਜ਼ਬਤ ਕਰ ਸਕਦੇ ਆ ਤੇ 400 ਰੁਪਈਆ ਉਹ ਦੀ ਥਾਂ ਤੇ ਫਿਰ 4000 ਰੁਪਈਆ ਦੇ ਕੇ ਖਹਿੜਾ ਛੁੱਟਣਾ।
ਅੱਛਾ, ਜਿਵੇਂ ਕਿ ਤੁਸੀਂ ਕਿਹਾ ਨੰਬਰ ਵੀ ਕੋਈ ਦਿੱਤਾ ਜਾਂਦਾ, ਕੋਈ ਕੁੱਤੇ ਦਾ ਕਾਰਡ ਕੂਡ ਬਣਦਾ?
ਹਾਂ ਹਾਂ, ਇਹ ਜਦੋਂ ਤੁਸੀਂ 400 ਰੁਪਈਆ ਵੀ ਉਹ ਕੰਪਿਊਟਰ 'ਚ ਫੀਡ ਕਰਤਾ ਸਾਰਾ ਕੁਝ, ਤੇ ਇੱਕ ਰਸੀਦ ਜਨਰੇਟ ਹੋਏਗੀ। ਉਹ ਰਸੀਦ ਦੇ ਵਿੱਚ ਉੱਤੇ ਲਿਖਿਆ ਹੋਊਗਾ ਕਿ ਇਹਦਾ ਟੋਕਨ ਨੰਬਰ ਇੰਨਾ ਹੈ। ਉਹ ਟੋਕਨ ਨੰਬਰ ਅਸੀਂ ਇੱਕ ਬਰਾਸ ਦਾ ਟੋਕਨ ਦਿੰਨੇ ਆ, ਜਿੱਡਾ ਕੁ ਕੁਆਇਨ ਹੁੰਦਾ, ਇਸ ਤੋਂ ਥੋੜਾ ਜਿਹਾ ਬੜਾ ਹੁੰਦਾ, 2 ਰੁਪਈਏ ਦਾ ਕੁਆਇਨ ਤੋਂ। ਤਾਂ ਉਹਦੇ ਉੱਪਰ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਲਿਖਿਆ ਹੁੰਦਾ ਔਰ ਨੰਬਰ ਲਿਖਿਆ ਹੁੰਦਾ ਬਰਾਸ ਦੇ ਟੋਕਨ ਦੇ ਉੱਪਰ।
ਉਹ ਨੰਬਰ ਤੁਹਾਡੇ ਕੁੱਤੇ ਦਾ ਨੰਬਰ ਹੈ, ਉਹਦੇ ਗਲ ਦੇ ਵਿੱਚ ਪਟਾ ਜਿਹੜਾ ਪਾਇਆ, ਉਹਦੇ ਤੁਸੀਂ ਉਹ ਟੋਕਨ ਪਾ ਦਿਓ।
ਉਹ ਟੋਕਨ ਪਾ ਸਕਦੇ।
ਯੈਸ। ਰੱਬ ਨਾ ਕਰੇ ਕੁੱਤਾ ਕੱਲ ਨੂੰ ਕਿਤੇ ਦੌੜ ਜੇ ਤਾਂ ਉਹ ਫੜ ਕੇ ਜਾਂ ਪੁਲਿਸ ਕੋਲੇ ਆ ਗਿਆ ਜਾਂ ਕਿਸੇ ਕੋਲੇ ਵੀ ਆ ਗਿਆ, ਤੇ ਉਹ ਸਾਨੂੰ ਪੁੱਛ ਸਕਦਾ ਵੀ ਆਹ ਕੁੱਤੇ, ਆਹ ਟੋਕਨ ਨੰਬਰ ਹੈਗਾ ਕੁੱਤੇ ਦਾ ਤੇ ਇਹਦਾ ਮਾਲਕ ਦੱਸੋ। ਤੇ ਉਹ 2 ਮਿੰਟ ਦੇ ਕੰਮ ਕੰਪਿਊਟਰ 'ਚ ਫੀਡ ਕਰਕੇ ਤੇ ਉਹਦਾ ਐਡਰੈਸ ਆ ਜਾਊਗਾ ਤੇ ਉਹਨੂੰ ਕਨਵੇ ਕਰ ਸਕਦੇ ਹੋ, ਅਸਲੀ ਮਾਲਕ ਨੂੰ ਉਹ ਕੁੱਤਾ ਹੀ ਦੇ ਸਕਦੇ ਆ।
ਹੁਣ ਬਹੁਤ ਸਾਰੇ ਲੋਕ ਤੇ ਇਹ ਵੀ ਪੁੱਛਣਗੇ, ਭਾਈ ਕਾਰਪੋਰੇਸ਼ਨ ਨੂੰ ਜਿਹੜਾ 400 ਰੁਪਏ ਦੇਣਾ ਅਸੀਂ, ਉਹ ਕੋਈ ਟੀਕੇ ਟੂਕੇ ਵੀ ਕਾਰਪੋਰੇਸ਼ਨ ਆਪਣੇ ਵੱਲੋਂ ਕੁੱਤਿਆਂ ਨੂੰ ਫ੍ਰੀ ਲਵਾਊਗੀ?
ਯੈਸ, ਉਹਦਾ ਨਾ ਸਾਨੂੰ ਮਨਜ਼ੂਰੀਆਂ ਹੋ ਚੁੱਕੀਆਂ ਨੇ। ਕਾਰਪੋਰੇਸ਼ਨ ਨੇ ਮਨਜ਼ੂਰੀ ਦੇਤੀ ਹੈ ਪੈਟ ਦੀ ਫ੍ਰੀ ਐਂਟੀ ਰੇਬੀਜ਼ ਵੈਕਸੀਨ ਦੀ। ਤਾਂ ਉਹ ਅਸੀਂ ਛੇਤੀ ਮੁਹਿੰਮ ਸ਼ੁਰੂ ਕਰਾਂਗੇ free anti rabies vaccine dog ਦੇ ਲਾਉਣ ਵਾਸਤੇ।
ਡੌਗ ਦੇ ਲਾਉਣ।
ਯੈਸ, ਉਹ ਅਖਬਾਰਾਂ 'ਚ, ਟੀਵੀ, ਸਾਰੇ ਥਾਂ ਤੇ ਆ ਜਾਊਗਾ।
ਉਹ ਫ੍ਰੀ ਉਹਦੇ ਚ?
ਉਹ ਟੋਟਲੀ ਫ੍ਰੀ।
400 ਰੁਪਏ ਚ ਕੋਈ ਹੋਰ ਵੀ ਫੈਸਿਲਿਟੀ ਦਿਓਗੇ ਤੁਸੀਂ?
ਸਰ, ਇਹ ਬਹੁਤ ਵੱਡੀ ਫੈਸਿਲਿਟੀ ਹੈ। ਸਭ ਤੋਂ ਵੱਡੀ ਗੱਲ ਤੇ ਇਹ ਆ ਕਿ ਇੱਕ ਤਾਂ ਤੁਹਾਡਾ ਆਰਗੇਨਾਈਜ਼ਡ ਸਿਸਟਮ ਹੋ ਗਿਆ, ਸਾਨੂੰ ਪਤਾ ਲੱਗ ਗਿਆ ਵੀ ਆਹ ਚੀਜ਼ ਇੱਥੇ, ਆਹ ਚੀਜ਼ ਇੱਥੇ, ਆਹ ਚੀਜ਼ ਇੱਥੇ। ਕੋਈ ਅਨਫੋਰਸੀਨ ਸਰਕਮਸਟੈਂਸ, ਕੋਈ ਬਿਮਾਰੀ ਪੈ ਜੇ, ਐਪੀਡੈਮਿਕ ਹੋ ਜੇ, ਹਨ, ਆ ਹੁਣ ਕਰੋਨਾ ਫੈਲ ਗਈ ਸੀ, ਹਾਂਜੀ, ਇਵੇਂ ਬਰਡ ਫਲੂ ਉਹ ਬਰਡ ਤੋਂ ਆਉਂਦੀ ਆ, ਇਵੇਂ ਕੁੱਤਿਆਂ ਦੇ ਨਾਲ ਰਿਲੇਟਡ ਕੋਈ ਬਹੁਤ ਜ਼ਿਆਦਾ ਬਿਮਾਰੀ ਫੈਲ ਜੇ, ਰੇਬੀਜ਼ ਦਾ ਕੋਈ ਹੋ ਜੇ, ਕੋਈ ਹੋਰ ਇਨਸੀਡੈਂਸ ਹੋ ਜੇ, ਵਾਇਰਲ ਹੋ ਜੇ, ਤਾਂ ਉਹ ਸਾਨੂੰ ਪਤਾ ਹੋਣਾ ਚਾਹੀਦਾ ਵੀ ਆਹ ਚੀਜ਼ ਇੱਥੇ ਬੈਠੀ ਆ, ਆਹ ਚੀਜ਼ ਇੱਥੇ ਬੈਠੀ ਆ, ਤਾਂ ਕਿ ਅਸੀਂ
ਇਹ ਇੰਸ਼ੋਰੈਂਸ ਵਗੈਰਾ ਵੀ ਹੋਊਗੀ ਉਹ 400 ਰੁਪਏ ਜੇ ਕੁੱਤੇ ਦੀ ਕੱਲ੍ਹ ਨੂੰ ਕੁੱਤਾ ਬਿਮਾਰ ਹੋ ਜਾਂਦਾ?
No, No.
ਅੱਛਾ, ਉਹ ਬੰਦੇ ਨੂੰ ਆਪ ਹੀ ਕਰਾਉਣੀ ਪੈਣੀ।
Yes,
ਹੁੰਦੀ ਹੈ ਵੈਸੇ ਕੋਈ ਕੁੱਤਿਆਂ ਦੀ ਇੰਸ਼ੋਰੈਂਸ?
ਤੁਸੀਂ ਆਪਣੇ ਤੌਰ ਤੇ ਕਰਵਾ ਸਕਦੇ ਹੋ। ਇੱਕ ਇੱਕ ਹੋਰ ਇਹਦਾ ਬੈਨੀਫਿਟ ਸਭ ਤੋਂ ਬੜਾ, ਤੁਸੀਂ ਗੁਰੂ ਅੰਗਦ ਦੇਵ Veterinary and Animal Science University ਦੇ ਜੇ ਤੁਸੀਂ ਹਸਪੀਟਲ 'ਚ ਜਾਂਦੇ ਹੋ, ਜਿਹੜਾ ਫਿਰੋਜ਼ਪੁਰ ਰੋਡ ਤੇ ਨਹਿਰ ਦੇ ਕੰਢੇ, ਤੇ ਜੇ ਤਾਂ ਤੁਸੀਂ ਪੈਟ ਰਜਿਸਟ੍ਰੇਸ਼ਨ ਕਰਾਈ ਆ, ਤਾਂ ਤੁਹਾਨੂੰ ਉਹ ਫੀਸ ਬਹੁਤ ਥੋੜੀ ਲੈਂਦੇ ਆ, 60 ਕੇ 70 ਰੁਪਏ ਕਾਰਡ ਦੀ। ਜੇ ਤੁਸੀਂ ਨਹੀਂ ਕਰਾਈ ਤਾਂ ਉਹ ਤਿੰਨ ਗੁਣਾ ਚਾਰਜ ਕਰਨਗੇ ਉਹਦਾ।
ਇਹ ਵੀ ਬਹੁਤ ਵੱਡੀ ਗੱਲ ਹੈ।
ਇਹ ਯੈਸ। ਹਾਂ, ਤਾਂ ਮੈਂ ਹੁਣੇ ਹੀ, ਕਿਉਂਕਿ ਲੋਕਾਂ ਨੂੰ ਉਹ ਤਿੰਨ ਗੁਣਾ ਉਹ ਫੀਸ ਦੇਣੀ ਪੈਂਦੀ ਸੀ ਲੁਧਿਆਣਾ ਵਾਸੀਆਂ ਨੂੰ, ਤੇ ਫਿਰ ਅਸੀਂ ਹੁਣ ਕੀ ਕੀਤਾ, ਲੋਕਾਂ ਦੀ ਸਹੂਲਤ ਵਾਸਤੇ ਕਾਰਪੋਰੇਸ਼ਨ ਨੇ, ਨਗਰ ਨਿਗਮ ਨੇ ਆਪਣਾ ਹੀ ਇੱਕ ਬੰਦਾ ਉੱਥੇ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਦੇ ਹਸਪੀਟਲ ਦੇ ਵਿੱਚ ਉੱਥੇ ਕੰਪਿਊਟਰ ਤੇ ਬਿਠਾਤਾ।
ਬਿਠਾਤਾ ਉੱਥੇ।
ਤੁਸੀਂ ਨਹੀਂ ਵੀ ਰਜਿਸਟ੍ਰੇਸ਼ਨ ਕਰਾਈ ਤਾਂ ਉੱਥੇ ਤੁਸੀਂ ਆਪਣੇ ਕੁੱਤੇ ਦਾ ਇਲਾਜ ਕਰਾਉਣ ਜਾਂਦੇ ਆ, ਤਾਂ ਤੁਹਾਨੂੰ ਜੇ ਚਾਰਜ ਵੱਧ ਲੱਗ ਰਿਹਾ ਤੇ ਨਾਲ ਹੀ ਕਾਊਂਟਰ ਤੇ ਬੈਠਾ ਉਹ, ਤਾਂ ਉਹ ਲੜਕੇ ਤੋਂ ਤੁਸੀਂ ਇਮੀਡੀਏਟਲੀ ਪੈਟ ਰਜਿਸਟ੍ਰੇਸ਼ਨ ਕਰਾਓ ਔਰ ਰਸੀਦ ਦਿਖਾ ਕੇ ਤੁਹਾਡੀ ਫੀਸ 1/3 ਰਹਿ ਜਾਊਗੀ।
ਇਹ ਮਤਲਬ ਇਹ ਪ੍ਰੋਸੀਜਰ ਜਿਹੜਾ ਜਿਨ੍ਹਾਂ ਨੇ ਬਿੱਲੀਆਂ ਰੱਖੀਆਂ ਨੇ ਜਾਂ ਕੋਈ ਹੋਰ ਜਾਨਵਰ ਰੱਖਿਆ, ਕਈਆਂ ਨੇ ਬਾਂਦਰ ਦੇ ਸ਼ੌਕੀਨ ਹੁੰਦੇ ਜ਼ਿਆਦਾ, ਗਾਣੇ ਆਉਂਦੇ ਨੇ ਵੀ ਟੂਲ ਤੇ ਬਾਂਦਰ ਬਿਠਾਉਣਾ ਹੈ, ਡਰਾਈਵਰ ਖਾਸ ਤੌਰ ਤੇ ਬਾਂਦਰ ਕਈ ਦੇਖੇ ਨੇ ਰੱਖਦੇ।
ਵਾਈਲਡ ਐਨੀਮਲ ਦਾ ਨਹੀਂ ਅਸੀਂ ਕਰਾਂਗੇ। ਉਹਦਾ ਨਹੀਂ ਕਰ ਰਹੇ, ਸਿਰਫ ਓਨਲੀ dog and cat ਦਾ। ਔਰ ਕੈਟ ਦੀ ਕੋਈ ਰਜਿਸਟ੍ਰੇਸ਼ਨ ਹੋਈ ਵੀ ਨਹੀਂ ਮੇਰੇ ਨਾਲ, ਡੌਗ ਦੀ ਹੀ ਹੋ ਰਹੀ ਹੈ।
ਔਰ ਸਿਰਫ ਡੌਗ ਦੀ ਹੋ ਰਹੀ।
Yes.
ਅੱਛਾ ਡਾਕਟਰ ਸਾਹਿਬ, ਕਈ ਦੇਖੇ ਨੇ ਬੜੇ ਸ਼ੌਕੀਨ ਨੇ ਲੋਕ ਕੁੱਤਿਆਂ ਦੇ ਨਾ, ਉਹ ਪਿੱਟ ਬੁੱਲ ਕੀ ਕਹਿੰਦੇ ਨੇ ਨਸਲਾਂ, ਪਿੱਟ ਬੁੱਲ ਬੜੇ ਖਤਰਨਾਕ ਜਿਹੜੇ ਮੂੰਹ ਵਾਲੇ ਹੁੰਦੇ ਨੇ, ਤਗੜੇ ਤਗੜੇ ਜਿਹੇ ਕੁੱਤੇ ਰੱਖੇ ਹੁੰਦੇ ਨੇ।
ਹਾਂਜੀ ਹਾਂਜੀ
ਤੇ ਮਾਤੜ ਬੰਦਾ ਤੇ ਵੈਸੇ ਹੀ ਨਾ, ਮਤਲਬ ਕਿ ਜਿਹੜਾ ਬੰਦਾ ਕੁੱਤਿਆਂ ਨਾਲ ਥੋੜਾ ਡਰਦਾ, ਉਹ ਦੂਰ ਡਰ ਕੇ ਜਾਂਦਾ ਕਿਤੇ ਮੂੰਹ 'ਚ ਨਾ ਪਾ ਲਓ। ਤੇ ਆਏ ਦਿਨ ਕਿਤੇ ਮਤਲਬ ਕਿ ਵੀਡੀਓ ਵੀ ਆਉਂਦੀ ਹੈ ਵੀ ਕੁੱਤੇ ਨੇ ਕਿਸੇ ਜਾਨਵਰ ਨੂੰ ਗਿੱਚੀਓਂ ਫੜ ਲਿਆ, ਕਿਸੇ ਨੂੰ ਵੱਢਤਾ। ਉਹ ਬੜੇ ਖਤਰਨਾਕ ਕੁੱਤੇ ਹੁੰਦੇ ਨੇ।
ਹਾਂਜੀ।
ਇਹਨਾਂ ਕੁੱਤਿਆਂ ਨੂੰ ਰੱਖਣ ਵਾਸਤੇ ਵੀ ਕੋਈ ਕਾਨੂੰਨ ਕਾਇਦਾ ਹੈਗਾ ਕੋਈ? ਇਹ ਕਿਸ ਕਿਸਮ ਦੇ ਕੁੱਤੇ ਜਿਹੜੇ ਨੇ ਬੈਨ ਨੇ?
ਭਾਰਤ ਦੇਸ਼ ਦੇ ਕੁਝ ਨਗਰ ਨਿਗਮ ਨੇ ਬੈਨ ਕੀਤੇ ਹੋਏ ਨੇ ਜਿਹੜੇ ਫਰੋਸ਼ੀਅਸ ਡੌਗਸ ਨੇ, ਖਤਰਨਾਕ, ਫਰੋਸ਼ੀਅਸ।
ਉਹ ਕੀ? ਖਤਰਨਾਕ
ਤਾਂ
ਕਿਹੜੀਆਂ ਕਿਹੜੀਆਂ ਨਸਲਾਂ?
ਇਹ 8-10 ਨਸਲਾਂ ਆ ਜਾਂਦੀਆਂ, ਇਕੱਲੀ ਪਿਟਬੁਲ ਨਹੀਂ ਹੈਗੀ ਉਹ।
ਪਿਟਬੁਲ ਬੈਨ ਹੈ?
ਨਹੀਂ, ਲੁਧਿਆਣੇ ਸ਼ਹਿਰ 'ਚ ਅਸੀਂ ਹਾਲ ਤੱਕ ਬੈਨ ਨਹੀਂ ਕੀਤਾ, ਪਰ ਅਸੀਂ
ਇਹ ਕਿਉਂ ਨਹੀਂ ਕੀਤੀ ਅਜੇ ਤੱਕ? ਇਹ ਵਿਚਾਰ ਕਰ ਰਹੇ ਹੋ?
ਹਾਂ, ਇਹ ਵਿਚਾਰ ਅਧੀਨ ਆ ਤੇ ਸੋ ਗੱਲ ਲਿਖਾ ਪੜੀ ਚ ਤਾਂ
ਇਹ ਜਲਦੀ ਹੋ ਜਾਊਗੀ ਇਹ ਬੈਨ ਕਰ, ਕਿਉਂਕਿ ਬੜਾ ਖਤਰਨਾਕ ਹੈ ਜੀ ਇਹ ਵੀ।
ਕਰ ਰਹੇ ਕੁਛ ਮਨਜ਼ੂਰੀ ਦੇ।
ਮਤਲਬ ਕਿ ਜਿਹੜੇ ਉਹ ਬਹੁਤ ਸਾਰੇ ਕੁੱਤੇ ਜਿਹੜੇ ਹੈਗੇ ਨੇ ਇਹੋ ਜਿਹੇ ਲੋਕ, ਬੰਦਾ ਗਲੀ 'ਚ ਜਾਣ ਲੱਗੇ ਵੀ ਡਰ, ਚਾਹੇ ਸੰਗਲੀਆਂ ਪਾਈਆਂ ਹੁੰਦੀਆਂ, ਲੋਕ ਲਾਗੋਂ ਲੰਘਣ ਲੱਗੇ ਵੀ ਡਰਦੇ ਆ।
ਇਹ ਸਾਡੀ ਜਿਹੜੀ ਨਵੀਂ ਇਲੈਕਸ਼ਨ ਹੋਣਗੇ, ਉਹਦੇ ਚ ਕੌਂਸਲਰ, ਮਾਨਯੋਗ ਮੇਅਰ ਸਾਹਿਬ ਕੌਂਸਲਰ ਚੁਣੇ ਜਾਣਗੇ, ਇਹ ਉੱਥੇ ਜਾਣਾ ਸਾਰਾ ਮੈਟਰ ਉਹਨਾਂ ਦੇ ਕੋਲੇ। ਤੇ ਆ ਮੇਰੇ ਖਿਆਲ ਹੋਰ 2-3 ਮਹੀਨੇ ਬਾਅਦ ਇਲੈਕਸ਼ਨ ਹੋ ਜਾਣਗੇ ਤੇ ਇਲੈਕਸ਼ਨ ਹੋਣ ਤੋਂ ਬਾਅਦ ਚੁਣੀ ਹੋਈ ਜਿਹੜੀ ਸਭਾ ਆਊਗੀ, ਇਹ ਫਿਰ ਉਹਦੇ ਚ ਭੇਜਿਆ ਜਾਊਗਾ।
ਉਹਦੇ 'ਚ ਭੇਜਿਆ ਜਾਊਗਾ।
ਸੋ ਇਸ ਕਰਕੇ ਇਹ ਡਿਲੇ ਹੋ ਰਿਹਾ।
ਤੁਹਾਡੇ ਵੱਲੋਂ ਤਜਵੀਜ਼ ਹੈ, ਮਸ਼ਵਰਾ ਤਿਆਰ ਹੈ।
ਸਾਡੇ ਵੱਲੋਂ ਤਜਵੀਜ਼ ਤਿਆਰ ਆ, ਵੀ are ready.
ਤੇ ਇਹ ਜਿਹੜੇ ਬੈਨ ਨਸਲਾਂ ਹੈਗੀਆਂ ਨੇ ਕੁੱਤੇ ਦੀਆਂ, ਕੋਈ ਤੁਹਾਡੇ ਕੋਲ ਲਿਸਟ ਵੀ ਹੋਣੀ ਹੈ ਜਿਹੜੀਆਂ ਜਿਹੜੀਆਂ ਬੈਨ ਨੇ, ਹਨਾ?
ਹਾਂ
ਹੁਣ ਜੇ ਕੋਈ ਬੰਦਾ ਉਹੋ ਜਿਹੀ ਨਸਲ ਰੱਖ ਲੈਂਦਾ, ਭਾਈ ਮੈਂ ਤੇ ਇਹ ਨਸਲ ਰੱਖੀ ਹੈ, ਉਹਨੂੰ ਪਤਾ ਨਹੀਂ ਮਾਤੜ ਬੰਦੇ ਨੂੰ, ਮਾੜੇ ਬੰਦੇ ਨੂੰ, ਭਾਈ ਮੈਂ ਇਹ ਨਸਲ ਰੱਖੀ ਹੋਈ ਹੈ, ਬੈਨ ਹੈ, ਤੇ ਉਹਦੇ ਤੇ ਕੀ ਕਾਰਵਾਈ ਹੈ?
ਹਾਂਜੀ। ਇਹ ਤੁਹਾਡਾ ਕੁਐਸਚਨ ਖੈਰ ਬਹੁਤ ਵਧੀਆ ਨੇ। ਇਹ ਮੈਟਰ ਆਫ ਡਿਸਕਸ਼ਨ ਹੈ ਸੋ ਕਾਲਡ, ਵੀ ਜਿਸ ਬੰਦੇ ਨੇ ਸੇ ਤੁਸੀਂ ਰੱਖਿਆ ਹੋਇਆ ਪਿਟਬੁਲ ਪਿਛਲੇ 8 ਸਾਲਾਂ ਤੋਂ, ਅਸੀਂ ਉਹਨੂੰ ਬੈਨ ਕਰਤਾ ਕਾਰਪੋਰੇਸ਼ਨ ਨੇ, ਤੇ ਉਹਦੀ ਉਮਰ ਹੈਗੀ ਅਗਲੇ 4 ਸਾਲ ਹੋਰ, ਤੇ ਉਹ ਨਾ ਤੁਸੀਂ ਉਹਨੂੰ ਛੱਡ ਸਕਦੇ ਹੋ, ਨਾ ਕੋਈ ਅਗਲਾ ਵੱਡੇ ਪਿਟਬੁਲ ਨੂੰ ਲਊਗਾ, ਹਰ ਕੋਈ ਡਰਦਾ ਹੈ।
ਹੂੰ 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 ਹੂੰ
ਸੋ ਇਹਦੇ ਬਾਰੇ ਇਹ ਸੋਚਣਾ ਪਊਗਾ ਕਿ ਉਹਨਾਂ ਨੂੰ ਐਗਜ਼ੈਂਪਟ ਕੀਤਾ ਜਾਵੇ ਜਾਂ ਕਿਸ ਤਰ੍ਹਾਂ ਕੀਤਾ ਜਾਵੇ। ਇਹ ਸਰਟਨ ਕੰਡੀਸ਼ਨ 'ਚ ਲਾ ਦਿੱਤੀਆਂ ਜਾਣਗੀਆਂ ਵੀ ਜਦੋਂ ਵੀ ਤੁਸੀਂ ਕੁੱਤੇ ਨੂੰ ਜਾਂ ਤਾਂ ਉਹਨੂੰ ਅਲਾਉ ਕਰ ਦਿੱਤਾ ਜਾਊਗਾ ਵੀ ਜਿਹਨੇ ਪਹਿਲਾਂ ਰੱਖਿਆ ਹੋਇਆ ਪੈਟ ਰਜਿਸਟ੍ਰੇਸ਼ਨ ਕਰਾਓ ਔਰ ਤੁਸੀਂ ਇਹਨੂੰ ਆਪਣੇ ਕੋਲੇ ਰੱਖੀ ਰੱਖੋ ਤਾਂ ਕਿ ਉਹਨੂੰ ਬਾਹਰ ਨਾ ਛੱਡੋ ਜਾਂ ਕਿਤੇ ਹੋਰ ਨਾ ਕਰੋ ਜੇ ਤੁਸੀਂ ਰੱਖਣਾ, ਔਰ ਉਹਦੇ ਮੂੰਹ ਤੇ ਮਜ਼ਲ ਛਿਕਲੀ ਸੋ ਕਾਲਡ ਆਪਾਂ ਕਹਿੰਦੇ ਆ, ਮਜ਼ਲ ਚੜਾ ਕੇ ਜਦੋਂ ਵੀ ਸੈਰ ਕਰਾਉਣੀ ਕਰਾਓ, ਔਰ ਗਲ ਦੇ ਵਿੱਚ ਉਹਦੇ ਪ੍ਰੋਪਰ ਪਟਾ ਤੇ ਚੇਨਡ ਹੋਣਾ ਚਾਹੀਦਾ, ਰੱਸੇ ਦਾ ਬੰਨਿਆ ਹੋਣਾ ਚਾਹੀਦਾ, ਇਹ ਨਹੀਂ ਕਿ ਖੁੱਲਾ ਲੈ ਜਾਓ, ਕਿਸੇ ਨੂੰ ਕੱਟ ਲਵੇ।
ਹੂੰ ਹੂੰ ਜੀ। ਅੱਛਾ ਡਾਕਟਰ ਸਾਹਿਬ, ਕਈ ਵਾਰੀ ਦੇਖਿਆ ਕਿ ਜਿਨ੍ਹਾਂ ਨੇ ਪਾਲਤੂ ਕੁੱਤੇ ਰੱਖੇ ਹੁੰਦੇ ਨੇ ਨਾ ਛੋਟੇ ਛੋਟੇ, ਉਹਨਾਂ ਦੇ ਜਵਾਕ ਜਿਹੜੇ ਨੇ ਲੋਕਾਂ ਦੇ, ਉਹ ਕੁੱਤੇ ਦੇ ਮੂੰਹ 'ਚ ਕਈ ਵਾਰੀ ਹੱਥ ਪਾ ਲੈਂਦੇ ਨੇ, ਲਾਡੀਆਂ ਫਾਡੀਆਂ ਕਰਦੇ ਨੇ, ਜਾਂ ਕਈ ਵਾਰੀ ਇਹ ਹੈ ਕਿ ਕਿਤੇ ਕੁੱਤਾ ਮੂੰਹ ਤੇ ਜੀਭ ਮਾਰ ਦਿੰਦਾ ਹੈ।
ਹਾਂਜੀ ਹਾਂਜੀ
ਠੀਕ ਹੈ, ਇਹ ਜਿਹੜੇ ਇੱਦਾਂ ਦੇ ਜਿਹੜਾ ਵਤੀਰਾ ਹੈਗਾ ਕੁੱਤਿਆਂ ਨਾਲ, ਉਹ ਕਿੰਨਾ ਕੁ ਖਤਰਨਾਕ ਹੋ ਸਕਦਾ ਕਿ ਉਹਨਾਂ ਦਾ ਜਿਹੜਾ ਥੁੱਕ ਹੈ, ਸੈਲੀਵਾ ਹੈ, ਹਿਊਮਨ ਬੀਇੰਗ ਦੇ ਲਈ, ਇਨਸਾਨਾਂ ਦੇ ਲਈ, ਛੋਟੇ ਬੱਚਿਆਂ ਦੇ ਲਈ ਕਿੰਨਾ ਕੁ ਖਤਰਨਾਕ ਹੈ?
ਅੱਜ 8 ਜੁਲਾਈ ਹੋ ਗਈ।
ਜੀ।
6 ਜੁਲਾਈ ਨੂੰ ਵਰਲਡ ਜ਼ੂਨੋਸਿਸ ਡੇ ਸੀਗਾ।
ਜੀ, ਵਰਲਡ ਜ਼ੂਨੋਸਿਸ ਡੇ ਜੀ, ਇਹ ਕੀ ਹੈ?
ਜ਼ੂਨੋਸਿਸ ਦਾ ਮਤਲਬ ਕਿ ਜ਼ੂਨੋਟਿਕ ਡਿਜ਼ੀਜ਼ਸ ਜਿਹੜੀਆਂ ਬੰਦਿਆਂ ਤੋਂ ਪਸ਼ੂਆਂ ਨੂੰ ਤੇ ਪਸ਼ੂਆਂ ਤੋਂ ਬੰਦਿਆਂ ਨੂੰ ਲੱਗ ਜਾਂਦੀਆਂ।
ਪਸ਼ੂਆਂ ਤੋਂ ਬੰਦਿਆਂ ਨੂੰ ਤਾਂ ਸੁਣਿਆ ਸੀ, ਬੰਦਿਆਂ ਤੋਂ ਪਸ਼ੂਆਂ ਨੂੰ ਇਹ ਪਹਿਲੀ ਵਾਰ।
ਤੋਂ ਪਸ਼ੂਆਂ ਨੂੰ ਵੀ, yes, ਇਹ ਉਹ ਵੀ ਹੋ ਜਾਂਦੀ ਆ।
ਅੱਛਾ।
So and vice versa. So zoonotic diseases are those which are transmitted from animal to humans and vice versa. ਤਾਂ ਉਹ ਇਹ ਲਗਭਗ ਕਾਫੀ ਨੇ, 250 300 ਦੇ ਗੇੜ ਚ ਬਿਮਾਰੀਆਂ ਨੇ।
250-300 ਬਿਮਾਰੀਆਂ ਇੱਕ ਦੂਜੇ ਤੋਂ ਹੋ ਜਾਂਦੀਆਂ, ਹਿਊਮਨ ਬੀਇੰਗ ਤੋਂ, ਕੁੱਤਿਆਂ ਤੋਂ, ਕੁੱਤਿਆਂ ਤੋਂ ਹਿਊਮਨ ਬੀਇੰਗ।
ਬਿਮਾਰੀਆਂ ਨੇ ਜਿਹੜੀਆਂ ਕੁੱਤਿਆਂ ਤੋਂ ਨਹੀਂ, ਜਾਨਵਰਾਂ ਤੋਂ।
ਜਾਨਵਰਾਂ ਤੋਂ।
ਜਾਨਵਰਾਂ ਤੋਂ। ਸੋ ਕੁੱਤਿਆਂ ਤੋਂ, ਸੂਰਾਂ ਤੋਂ, ਮੱਝਾਂ ਤੋਂ, ਹਰ ਇੱਕ ਤੋਂ ਉਹ ਹੁੰਦੀਆਂ ਵੱਖਰੀਆਂ ਵੱਖਰੀਆਂ। ਉਹ ਮੱਝਾਂ ਤੋਂ ਬਰੂਸੀਲੋਸਿਸ ਹੁੰਦੀ ਹੈ, ਹਨਾ। ਉਹ ਲਗਭਗ ਥਰਡ ਟ੍ਰਿਮੈਸਟਰ ਦੇ ਵਿੱਚ ਪ੍ਰੈਗਨੈਂਟ ਐਨੀਮਲ ਅਬੋਰਟ ਕਰ ਜਾਂਦਾ, ਤਾਂ ਉਹਦੀ ਜਿਹੜੀ ਪਲਸੈਂਟਾ ਉਹਦੇ ਵਿੱਚ ਰਹਿ ਜਾਂਦੀ ਹੈ। ਤਾਂ ਉਹ ਰਿਟੇਨਡ ਪਲਸੈਂਟਾ ਜਦੋਂ ਵਿੱਚ ਰਹਿ ਜਾਂਦੀ ਹੈ, ਤਾਂ ਮੱਝ ਦਾ ਮਾਲਕ ਆਪਣੇ ਵੈਟਰਨਰੀ ਡਾਕਟਰ ਨੂੰ ਕਿਸੇ ਨੂੰ ਲਿਆਉਂਦਾ। ਜੇ ਡਾਕਟਰ ਨਹੀਂ ਅਵੇਲੇਬਲ ਤਾਂ ਫਾਰਮਾਸਿਸਟ ਆ ਜਾਂਦਾ। ਤੇ ਜਦੋਂ ਕੱਢਦੇ ਨੇ ਤਾਂ ਉਹ ਅਗਰ ਉਹ ਬਰੂਸੀਲੋਸਿਸ ਦੇ ਨਾਲ ਇਨਫੈਕਟਡ ਹੋਇਆ, ਤਾਂ ਅਗਰ ਉਹ ਜਿਹੜਾ ਬੰਦਾ ਕੱਢ ਰਿਹਾ, ਉਹਨੇ ਪ੍ਰੋਪਰ ਪ੍ਰੀਕਾਸ਼ਨ ਨਹੀਂ ਲਈ, ਦਸਤਾਨੇ ਨਹੀਂ ਪਾਏ, ਉਹਦੇ ਕੱਟ ਹੈਗਾ ਹੱਥ ਤੇ, ਕਈ ਵਾਰ ਕੱਟ ਹੁੰਦਾ ਪਤਾ ਹੀ ਨਹੀਂ ਲੱਗਦਾ, ਜਾਂ ਛਿੱਟਾ ਅੱਖ 'ਚ ਪੈ ਜਾਂਦਾ ਜਾਂ ਮੂੰਹ 'ਚ ਪੈ ਗਿਆ ਉਹਦਾ ਲਿਕੁਇਡ ਦਾ, ਪਲਸੈਂਟੇ ਦਾ, ਤਾਂ ਉਹਨੂੰ ਵੀ ਬਰੂਸੀਲੋਸਿਸ ਹੋ ਜਾਂਦੀ, ਖਤਰਨਾਕ ਹੈ। ਉਹ 'ਚ ਗੋਡੇ ਸੁੱਜ ਜਾਂਦੇ ਨੇ, ਟੈਸਟੀਕਲ ਸੁੱਜ ਜਾਂਦੇ ਨੇ। ਸੋ ਸਾਡੇ ਇੱਥੇ ਗਾਇਨੀਕੋਲੋਜੀ ਦੇ ਪ੍ਰੋਫੈਸਰ ਵੀ ਇੱਕ ਦੋ ਇਨਫੈਕਟ ਹੋ ਗਏ ਸੀਗੇ, ਸਾਡੇ ਡਾਕਟਰ ਵੀ ਇਹਨਾਂ ਨਾਲ ਇਨਫੈਕਟ ਹੋ ਜਾਂਦੇ ਆ। ਐਵੇਂ ਜਿਹੜਾ ਤੁਸੀਂ ਤੁਹਾਡਾ ਕੁਐਸਚਨ ਤੇ ਮੈਂ ਆ ਰਿਹਾ ਵੀ ਸਲਾਈਵਾ ਦੇ ਵਿੱਚ ਜਿਹੜਾ ਰੇਬੀਜ਼ ਦੇ ਜਰਾਸੀਮ ਹੁੰਦੇ ਨੇ, ਤੇ ਲੇਕਿਨ ਜਿਹੜਾ ਪੈਟ ਰਜਿਸਟ੍ਰੇਸ਼ਨ, ਪੈਟ ਡੌਗ ਤੁਸੀਂ ਰੱਖਿਆ ਕਰੇ, ਤੁਸੀਂ ਉਹਦੀ 2.5 ਮਹੀਨੇ 3 ਮਹੀਨੇ ਤੋਂ ਉਹਦੀ ਵੈਕਸੀਨ ਸ਼ੁਰੂ ਕਰਤੀ ਤਾਂ ਉਹਦਾ ਖਤਰਾ ਨਹੀਂ ਆ।
ਸੈਲੀਵਾ, ਥੁੱਕ। ਕੋਈ ਦਿੱਕਤ ਨਹੀਂ।
ਹਾਂ, ਪਰ ਮੈਂ ਆਪਣੀ ਪਰਸਨਲ ਫੀਲਿੰਗ ਇਹ ਹੈ ਕਿ ਮੈਂ ਇਹ ਨਾ ਮੈਂ ਖੁਦ ਇਹ ਚਾਹੂੰਗਾ ਕਿ ਕੁੱਤਾ ਬੰਦੇ ਨੂੰ ਚੱਟੇ ਤੇ ਨਾ ਹੀ ਬੰਦਾ ਉਹਨੂੰ ਚੱਟੇ, ਵਾਈਸ ਵਰਸਾ।
ਸੋ ਸਰਟਨ ਬੈਕਟੀਰੀਅਲ ਡਿਜ਼ੀਜ਼ਸ ਜਾਂ ਵਾਇਰਲ ਡਿਜ਼ੀਜ਼ਸ ਟ੍ਰਾਂਸਮਿਟ ਹੋਣ ਦਾ ਖਤਰਾ ਹੁੰਦਾ। ਇੱਕ ਗੱਲ ਪੱਕੀ ਆ ਕਿ ਜਿਹੜੀ ਰੇਬੀਜ਼ ਆ, ਉਹ ਡੌਗ ਦੇ ਸਲਾਈਵੇ ਵਿੱਚ ਹੁੰਦੀ। ਅਗਰ ਡੌਗ ਰੈਬਿਡ ਹੋਇਆ, ਤੁਹਾਨੂੰ ਨਹੀਂ ਪਤਾ ਲੱਗਿਆ ਤੇ ਤੁਸੀਂ ਉਵੇਂ ਹੀ ਉਹਨੂੰ ਉਹ ਖੇਡੀ ਜਾ ਰਹੇ ਹੋ, ਤਾਂ ਉਹ ਬੰਦਾ ਵੀ ਇਨਫੈਕਟ ਹੋ ਸਕਦਾ। ਸੋ ਕੋਸ਼ਿਸ਼ ਕਰੋ ਕਿ ਉਹਨੂੰ ਇਹ ਚੱਟਣ ਚਟਾਉਣ ਵਾਲਾ ਕੰਮ ਜੇ ਨਾ ਹੋਵੇ ਤਾਂ ਅੱਛੀ ਅੱਛੀ ਗੱਲ ਹੈ।
ਤੇ ਵਧੀਆ। ਅੱਛਾ ਡਾਕਟਰ ਸਾਹਿਬ, ਕਈ ਵਾਰੀ ਦੇਖਿਆ ਹੈ ਕਿ ਜਿਨ੍ਹਾਂ ਨੇ ਪਾਲਤੂ ਕੁੱਤੇ ਰੱਖੇ ਹੁੰਦੇ ਨਾ, ਤੇ ਉਹ ਸੰਗਲੀ ਪਾ ਕੇ ਆਪਣੇ ਕੁੱਤੇ ਨੂੰ ਬਾਹਰ ਲੈ ਜਾਂਦੇ ਨੇ ਸੜਕਾਂ ਦੇ ਉੱਤੇ, ਤੇ ਕਿਤੇ ਪੋਟੀ ਪੂਟੀ ਕਰਾਣੀ ਹੋਵੇ ਤੇ ਲੋਕਾਂ ਦੇ ਘਰਾਂ ਦੇ ਬਾਹਰ ਕਈ ਵਾਰੀ ਕਰਾ ਦਿੰਦੇ ਨੇ ਤੇ ਕਲੇਸ਼ ਬੜਾ ਪੈ ਜਾਂਦਾ, ਸੜਕਾਂ ਦੇ ਉੱਤੇ ਕਰਾ ਦਿੰਦੇ ਨੇ। ਸੋ ਇਹ ਮੇਰੇ ਕਹਿਣ ਦਾ ਸਵਾਲ ਇਹ ਹੈ ਕਿ ਜਿਹੜੀ ਮਲ ਮੂਤਰ ਹੈ ਕੁੱਤਿਆਂ ਦਾ, ਉਹਦੇ ਵਾਸਤੇ ਵੀ ਕੋਈ ਨਿਯਮ ਕਾਇਦੇ ਕਾਨੂੰਨ ਨੇ, ਜਾਂ ਉਹ ਕਿੰਨਾ ਕੁ ਜਿਹੜਾ ਮਤਲਬ ਕਿ ਖਤਰਨਾਕ ਹੋ ਸਕਦਾ ਹੈ ਸੜਕਾਂ ਦੇ ਤੇ? ਮਲ ਮੂਤਰ ਹੈ ਕੁੱਤਿਆਂ ਦਾ, ਉਹਦੇ ਵਾਸਤੇ ਵੀ ਕੋਈ ਨਿਯਮ ਕਾਇਦੇ ਕਾਨੂੰਨ ਨੇ, ਜਾਂ ਉਹ ਕਿੰਨਾ ਕੁ ਜਿਹੜਾ ਮਤਲਬ ਕਿ ਖਤਰਨਾਕ ਹੋ ਸਕਦਾ ਹੈ ਸੜਕਾਂ ਤੇ ਪਿਆ?
ਕੁੱਤਿਆਂ ਦੇ ਫੀਸਿਸ ਦੇ ਵਿੱਚ ਹੁਕਵਰਮ, ਰਾਉਂਡ ਵਰਮ, ਟੇਪ ਵਰਮ ਹੋ ਸਕਦੇ। ਹੁਕਵਰਮ ਤਾਂ ਬਹੁਤ ਹੁੰਦੇ ਨੇ, ਬਹੁਤ ਕਾਮਨਲੀ ਪਾਏ ਜਾਂਦੇ ਨੇ। ਔਰ ਜਿੰਨੇ ਵੀ ਸਾਡੇ ਪਾਲਤੂ ਕੁੱਤੇ ਰੱਖੇ ਹੋਏ ਨੇ, ਤੇ ਲੋਕੀ ਕੀ ਕਰਦੇ ਆ, ਘਰ ਜਦੋਂ ਉਹਨੇ ਸਵੇਰੇ ਸਟੂਲ ਪਾਸ ਕਰਨਾ ਤੇ ਬਾਹਰ ਲੈ ਜਾਂਦੇ ਆ, ਸੜਕਾਂ ਤੇ ਘੁਮਾਉਂਦੇ ਆ ਵੀ ਬਾਹਰ ਪੋਟੀ ਕਰ ਲੈ, ਤੇ ਉਹ ਸੜਕਾਂ ਤੇ ਸਾਰਾ ਫੀਕਲ ਮੈਟਰ ਉਹ ਪਿਆ ਹੁੰਦਾ।
ਕਈ ਵਾਰੀ ਤੇ ਕਲੇਸ਼ ਵੀ ਪੈ ਜਾਂਦਾ ਗੁਆਂਢੀਆਂ 'ਚ।
ਹਾਂ, ਜਿਹਦੇ ਕਿਸੇ ਦੇ ਉਹ ਚੋਰੀ ਚੋਰੀ ਜੇ ਤੂੰ ਕਿਸੇ ਦੇ ਗੇਟ ਦੇ ਅੱਗੇ ਕਰਾ ਦੋ ਤਾਂ ਨਵੀਂ ਸਮੱਸਿਆ ਹਨ। ਤਾਂ ਉਹਦਾ ਅਗਰ ਉਹ ਹੁਕਵਰਮ ਨਾਲ ਇਨਫੈਕਟਡ ਹੋਇਆ ਕੁੱਤਾ, ਤਾਂ ਉਹ ਹੁਕਵਰਮ ਉਸ ਜਗ੍ਹਾ ਤੇ ਸੋਇਲ ਦੇ ਵਿੱਚ, ਸੜਕ ਦੇ ਉੱਪਰ ਉਹ ਫਿਰ ਰਹੇ ਨੇ। ਤੁਸੀਂ ਨੰਗੇ ਪੈਰੀ ਫਿਰ ਰਹੇ ਹੋ ਜਾਂ ਬੱਚੇ ਨੰਗੇ ਪੈਰੀ ਫਿਰ ਰਹੇ ਹੋ, ਤਾਂ ਉਹ ਬੰਦਿਆਂ ਦੇ ਵਿੱਚ ਟ੍ਰਾਂਸਫਰ ਹੋ ਸਕਦੇ ਨੇ।
ਹੋ ਸਕਦੇ ਆ।
ਸੋ ਇਹਦਾ ਇੱਕ ਮੈਂ ਨਾ ਅਮਰੀਕਾ ਗਿਆ ਸੀਗਾ, ਉੱਥੇ ਇਹ ਚੀਜ਼ਾਂ ਬਹੁਤ ਜ਼ਿਆਦਾ ਹੋਰ ਬੜੇ ਐਡਵਾਂਸ ਕੰਟਰੀਆਂ ਦੇ ਵਿੱਚ ਇਹ ਚੀਜ਼ਾਂ ਬਹੁਤ ਸਖਤੀ ਨਾਲ ਲਾਗੂ ਕੀਤੀਆਂ ਹੋਈਆਂ ਨੇ।
ਕਾਨੂੰਨ ਸਖਤ ਨੇ।
ਕੈਲੀਫੋਰਨੀਆ ਦੇ ਵਿੱਚ ਮੈਂ ਜਦੋਂ ਉੱਥੇ ਗਿਆ ਤੇ ਜਿਸ ਅਪਾਰਟਮੈਂਟ 'ਚ ਮੈਂ ਰਹਿੰਦਾ ਸੀ, ਉਹਦੀ ਬੈਕ ਸਾਈਡ ਤੇ ਹੀ, ਅਪਾਰਟਮੈਂਟ ਦੇ ਵਿੱਚ ਹੀ ਉਹਨਾਂ ਨੇ, ਮੈਂ ਤੁਹਾਨੂੰ ਦਿਖਾਉਣਾ, ਮੈਂ ਫੋਟੋ ਵੀ ਖਿੱਚ ਕੇ ਲਿਆਇਆ ਕਿ ਇਸ ਤਰ੍ਹਾਂ ਦਾ ਇਹ ਡੰਡੇ ਦੇ ਉੱਪਰ ਇਹ ਡਸਟਬਿਨ ਆ, ਇਹ ਗਲਵਜ਼ ਦਾ ਬਾਕਸ ਹੈ ਜੀ। ਆਹ ਉਹਨੇ ਉੱਪਰ ਵਾਰਨਿੰਗ ਲਿਖੀ ਆ, "Pet waste transmit diseases, leash, curb and clean up", ਵੀ ਉਹਨੂੰ ਰੱਸਾ ਪਾ ਕੇ ਰੱਖੋ, ਰੱਸੀ ਪਾ ਕੇ ਰੱਖੋ, ਸੰਗਲੀ ਪਾ ਕੇ ਰੱਖੋ ਤੇ ਇਹਨੂੰ ਸਫਾਈ ਕਰੋ।
ਸੋ ਮੈਂ ਸਾਡੇ ਕੈਮਰਾਮੈਨ ਕਸ਼ਮੀਰ ਜੀ ਨੂੰ ਇਹ ਜ਼ਰੂਰ ਕਹਾਂਗਾ ਕਿ ਕਸ਼ਮੀਰ ਜੀ, ਇਹ ਜਿਹੜੀ ਵੀਡੀਓ ਹੈ, ਆ ਜਿਹੜੀ ਫੋਟੋਆਂ ਨੇ, ਇਹ ਜ਼ਰੂਰ ਦਿਖਾ ਦਿਓ ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗ ਸਕੇ।
ਸੋ ਅਸੀਂ ਕਾਰਪੋਰੇਸ਼ਨ ਵੱਲੋਂ ਮੈਂ ਇਹ ਇੱਕ ਪ੍ਰਪੋਜ਼ਲ ਬਣਾ ਰਿਹਾ ਕਿ ਸਰਟਨ ਏਰੀਏ ਦੇ ਵਿੱਚ ਅਸੀਂ ਇਹਦਾ ਇੱਕ ਟ੍ਰਾਇਲ ਸ਼ੁਰੂ ਕਰੀਏ ਤਾਂ ਕਿ ਲੋਕਾਂ ਨੂੰ ਹੈਬਿਟ ਬਣੇ ਔਰ ਉੱਥੋਂ ਦੀਆਂ ਸੜਕਾਂ ਫੀਕਲ ਮੈਟਰ ਤੋਂ ਫ੍ਰੀ ਹੋ ਜਾਣ, ਜਿਹੜੀਆਂ ਡਿਜ਼ੀਜ਼ ਟਰਾਂਸਮਿਟ ਕਰ ਸਕਦੇ ਨੇ ਡੌਗ ਦਾ ਫੀਕਲ ਮੈਟਰ ਤੇ ਉਹਦੇ ਤੋਂ ਹਿਊਮਨ ਬੀਇੰਗਸ ਬਚ ਸਕਣ। ਸੋ we will try, ਘੱਟੋ ਘੱਟ ਅਸੀਂ ਜਿਹੜੀਆਂ ਇੰਪਰੂਵਮੈਂਟ ਟਰਸਟ ਦੀਆਂ ਕਲੋਨੀਆਂ ਕਾਰਪੋਰੇਸ਼ਨ ਕੋਲੇ ਆਈਆਂ ਜਾਂ ਪੁੱਡਾ ਦੀਆਂ ਕਲੋਨੀਆਂ ਕਾਰਪੋਰੇਸ਼ਨ ਕੋਲੇ ਆਈਆਂ, ਵੈਲ ਪਲੈਨਡ ਕਲੋਨੀਆਂ ਜਾਂ ਕੋਈ ਪ੍ਰਾਈਵੇਟ ਕਲੋਨੀ ਜਿਹੜੀ ਵੈਰੀ ਵੈਲ ਪਲੈਨਡ ਆ, ਉੱਥੇ ਅਸੀਂ ਇਨੀਸ਼ੀਅਲੀ ਇਹਨੂੰ ਲਾਗੂ ਕਰਾਂਗੇ। ਇੱਕ ਮੈਂ ਚੀਜ਼ ਹੋਰ ਇਹ 'ਚ ਐਡ ਕਰ ਦੇਣੀ ਚਾਹੁੰਦਾ ਰੀਸੈਂਟਲੀ ਕਿ ਪਾਰਕਾਂ ਦੇ ਵਿੱਚ ਲੋਕੀ ਆਪਣੇ ਪਾਲਤੂ ਕੁੱਤੇ ਨੂੰ ਘੁਮਾਉਣ ਲੈ ਕੇ ਆਉਂਦੇ ਆ, ਰੱਸੀ ਪਾ ਕੇ ਲੈ ਕੇ ਆਉਂਦੇ। ਕਈ ਹੋਰ ਵੀ ਜਿਹੜੇ ਕਾਨੂੰਨ ਨੂੰ ਮੰਨਣ ਵਾਲੇ ਆ, ਪੜ੍ਹੇ ਲਿਖੇ ਨੇ, ਉਹ ਮਜ਼ਲ ਵੀ ਪਾ ਲੈਂਦੇ ਨੇ ਤਾਂ ਕਿ ਕੋਈ ਡਰੇ ਨਾ ਤੇ ਕਿ ਖਤਰੇ ਵਾਲੀ ਗੱਲ ਨਹੀਂ ਹੈ। ਲੇਕਿਨ ਪਾਲਤੂ ਤਾਂ ਕੋਈ ਕਿਸੇ ਨੂੰ ਕੁਝ ਕਹਿੰਦਾ ਨਹੀਂ, ਪਰ ਸਟਿਲ ਲੋਕੀ ਆਪਣੀ ਪ੍ਰੀਕਾਸ਼ਨਾਂ ਵਰਤਦੇ ਨੇ। ਉੱਥੇ ਦੂਜੇ ਲੋਕ ਜਿਹੜੇ ਸੈਰ ਕਰਦੇ ਆ, ਉਹ ਆਬਜੈਕਸ਼ਨ ਕਰਦੇ ਨੇ ਵੀ ਇਹ ਤੇ ਤੁਸੀਂ ਇੱਥੇ ਇਹਨੂੰ ਸਟੂਲ ਵੀ ਪਾਸ ਕਰਾਉਂਦੇ ਹੋ ਪਾਰਕ ਦੇ ਵਿੱਚ, ਇੱਥੇ ਸਾਨੂੰ ਖਤਰਾ ਵੀ ਹੈ ਇਹਨਾਂ ਦੀ ਬਾਈਟ ਤੋਂ। ਸੋ ਉਹ ਆਬਜੈਕਸ਼ਨ ਕਰਦੇ ਨੇ। ਉਹਨਾਂ ਕੋਲੇ ਕੋਈ ਜਗ੍ਹਾ ਹੀ ਹੈ ਨਹੀਂ ਪਾਲਤੂ ਜਾਨਵਰਾਂ ਨੂੰ ਘੁਮਾਉਣ ਦੀ। ਇੱਕ ਵੀਕ ਅਸੀਂ ਕੋਈ ਡੈਜ਼ਿਗਨੇਟ ਹਾਲ ਤੱਕ ਨਹੀਂ ਕੀਤੀ, ਲੇਕਿਨ ਹੁਣ ਇੱਕ ਪਾਰਕ ਨੂੰ ਛੱਡ ਕੇ ਹੁਣ ਕਾਰਪੋਰੇਸ਼ਨ ਨੇ ਇੱਕ ਪਾਰਕ ਡੈਜ਼ਿਗਨੇਟ ਕਰਤੀ ਵੀ ਇਸ ਪਾਰਕ ਦੇ ਵਿੱਚ ਪਾਲਤੂ ਕੁੱਤਿਆਂ ਨੂੰ ਤੁਸੀਂ ਘੁਮਾ ਸਕਦੇ ਹੋ।
ਕੀ ਬਾਤ ਹੈ!
ਉੱਥੇ ਉਹਨਾਂ ਦਾ ਹੈਪੀ ਬਰਥਡੇ ਮਨਾ ਸਕਦੇ ਹੋ। ਉੱਥੇ ਤੁਸੀਂ ਉਹਨਾਂ ਨੂੰ ਖਿਲਾ ਸਕਦੇ ਹੋ, ਉੱਥੇ ਤੁਸੀਂ ਉਹਨਾਂ ਨੂੰ ਖਿਲਾ ਸਕਦੇ ਹੋ, ਉੱਥੇ ਗੇਮਾਂ ਲੱਗਣਗੀਆਂ ਉਹਨਾਂ ਦੀਆਂ।
ਕੁੱਤਿਆਂ ਵਾਸਤੇ?
ਕੁੱਤਿਆਂ ਵਾਸਤੇ। ਉਹਦੇ ਐਸੈਸਰੀਜ਼ ਉੱਥੇ ਤੁਹਾਨੂੰ ਮਿਲ ਜਾਣਗੀਆਂ, ਪਾਣੀ ਵਾਸਤੇ, ਖਾਣੇ ਵਾਸਤੇ, ਜਾਂ ਤੁਸੀਂ ਕੋਈ ਉਹਦੀ ਰੱਸੀ ਲੈਣੀ ਆ ਜਾਂ ਸੰਗਲੀ ਲੈਣੀ ਆ, ਗਲ ਦਾ ਪੱਟਾ ਲੈਣਾ, ਮਜ਼ਲ ਲੈਣਾ ਜਾਂ ਕੋਈ ਕੋਟ ਲੈਣਾ ਸਰਦੀ ਚ ਪਾਉਣ ਵਾਸਤੇ, ਇਹ everything will be available at one place.
ਇਹ ਕਦੋਂ ਬਣੂਗੀ ਤੇ ਕਿੱਥੇ ਬਣੂਗੀ?
ਇਹਦੀ ਮਨਜ਼ੂਰੀ ਹੋ ਚੁੱਕੀ ਆ, ਟੈਂਡਰ ਅਲਾਟ ਹੋ ਚੁੱਕਿਆ ਔਰ ਬਹੁਤ ਛੇਤੀ ਇਹਦੇ 'ਚ ਕੰਮ ਸ਼ੁਰੂ ਹੋਣਾ ਹੈ। ਜਦੋਂ ਹੀ ਕੰਮ ਸ਼ੁਰੂ ਹੋ ਗਿਆ, we will let you know. ਤੁਹਾਡੇ ਇਹ ਮਾਧਿਅਮ ਦੇ ਰਾਹੀਂ ਅਸੀਂ ਲੋਕਾਂ ਨੂੰ ਦੱਸਾਂਗੇ। ਲੇਕਿਨ ਇਹ ਪਾਰਕ ਦੇ ਵਿੱਚ ਇੱਕ ਛੋਟੀ ਜਿਹੀ, ਕਿਉਂਕਿ ਠੇਕੇ ਤੇ ਦਿੱਤੀ ਗਈ ਹੈ ਤੇ ਉਹ 35-40 ਲੱਖ ਰੁਪਈਆ ਠੇਕੇਦਾਰ ਨੇ ਉਹਦੇ ਉੱਪਰ ਖਰਚਣਾ ਹੈ। ਜਿਹੜੀਆਂ ਗੇਮਸ ਵਗੈਰਾ, ਉਹ ਤੇ 35-40 ਲੱਖ ਰੁਪਈਆ ਉਹਨੇ ਖਰਚਣਾ, ਕੋਈ ਥੋੜਾ ਪੈਸਾ ਨਹੀਂ ਲਾਉਣਾ। ਸੋ ਉਹਨੇ ਇੱਕ ਨੋਮੀਨਲ ਫੀਸ ਰੱਖੂਗਾ ਤੇ ਉਹ ਫੀਸ ਦੇ ਦੇ ਕੇ ਤੇ ਤੁਸੀਂ ਸਾਰਾ ਦਿਨ ਉੱਥੇ ਘੁਮਾ ਸਕਦੇ ਹੋ। ਇੱਕ ਵਾਰੀ ਫੀਸ ਦਿਓ, ਸਵੇਰ ਲਿਆਓ, ਦੁਪਹਿਰੇ ਲਿਆਓ, ਸ਼ਾਮ ਨੂੰ ਲਿਆਓ, ਖੁਦ ਘੁੰਮੋ, ਕੋਈ ਇਸ਼ੂ ਨਹੀਂ। ਉਹਦੇ ਵਿੱਚ ਹੀ ਕੰਟੀਨ ਹੋਊਗੀ, ਤੁਸੀਂ ਖੁਦ ਚਾਹ ਪਾਣੀ ਕੌਫੀ ਵੀ ਪੀ ਸਕਦੇ ਹੋ, ਕੋਈ ਇਸ਼ੂ ਨਹੀਂ। ਔਰ ਇਹ ਤੋਂ ਬਾਅਦ ਮੈਂ ਹੋਰ ਵੀ ਪਾਰਕਾਂ ਮੇਰੇ ਮਨ 'ਚ ਹੈਗੀਆਂ ਨੇ, ਜਿਹੜੀਆਂ ਮੈਂ ਕੈਲੀਫੋਰਨੀਆ 'ਚ ਦੇਖ ਕੇ ਆਇਆ ਵੀ ਉਹ ਪਾਰਕਾਂ ਵੀ ਚਾਰੇ ਜ਼ੋਨਾਂ 'ਚ ਘੱਟੋ ਘੱਟ ਇੱਕ ਇੱਕ ਪਾਰਕ ਤਾਂ ਇਨੀਸ਼ੀਅਲੀ ਅਸੀਂ ਡੈਜ਼ਿਗਨੇਟ ਕਰਾਂਗੇ, ਲੇਕਿਨ ਉਹ ਪਾਰਕਾਂ ਵਿਦਆਊਟ ਫੀਸ ਹੋਣਗੀਆਂ।
ਕੋਈ ਮਤਲਬ ਕਿ ਮਾਤੜ ਬੰਦੇ ਦਾ ਕੁੱਤਾ, ਉਹ ਵੀ ਆਪਣਾ ਕੁੱਤਾ ਉੱਥੇ ਘੁਮਾ ਸਕਦਾ ਹੈ? ਕੋਈ ਉਹਨੂੰ ਵੀ ਸਪੈਸ਼ਲ ਕੋਈ ਫੀਸ ਦੇਣ ਦੀ ਲੋੜ ਨਹੀਂ?
ਨੋ, ਉਹਦੇ ਵਿੱਚ ਅਸੀਂ ਪਾਣੀ ਪੀਣ ਦੀ ਇੱਕ ਫੈਸਿਲਿਟੀ ਪ੍ਰੋਵਾਈਡ ਕਰਾਂਗੇ ਵੀ ਕੁੱਤਾ ਪਾਣੀ ਪੀ ਸਕਦਾ, ਬੰਦਿਆਂ ਵਾਸਤੇ ਵੱਖਰਾ, ਕੁੱਤਿਆਂ ਵਾਸਤੇ ਵੱਖਰਾ, ਤੇ ਬੰਦਿਆਂ ਵਾਸਤੇ ਸਿਟਿੰਗ ਪਲੇਸ ਹੋਊਗੀ ਤੇ ਕੁੱਤਿਆਂ ਦੇ ਖੇਲਣ ਨੂੰ ਇੱਕ ਬੜਾ ਲਾਨ ਹੋਊਗਾ, ਕੁੱਤੇ ਖਵਾ ਸਕਦੇ ਹੋ ਤੁਸੀਂ ਆਪਣਾ, ਉਹ ਰਿੰਗ ਸਿੱਟਦੇ ਹੋ, ਚਾਹੇ ਕੋਈ ਸੋਟੀ ਸਿੱਟਦਾ, ਕੁੱਤਾ ਭੱਜ ਕੇ ਲੈ ਕੇ ਆਉਂਦਾ।
ਹੂੰ ਹੂੰ ਜੀ। ਹੂੰ
This is the meant for the exercise of the dogs, for the good health of the dogs and for the owner's health also.
ਕਿਆ ਬਾਤ, ਕਿਆ ਬਾਤ।
ਸਰ, ਇੱਕ ਚੀਜ਼ ਮੈਂ ਤੁਹਾਨੂੰ ਐਡ ਕਰਦਾ, ਮੈਂ ਇੱਕ ਦੋ ਕੇਸਾਂ ਦੇ ਵਿੱਚ ਜਿੱਥੇ ਕਿ ਲੇਡੀ ਦੇ ਬੱਚੇ ਛੋਟੇ ਨੇ, ਉਹਦੇ ਹਸਬੈਂਡ ਦੀ ਡੈਥ ਹੋ ਗਈ, ਤਾਂ ਉਹ ਇੰਨਾ ਕੁ ਉਸ 'ਚ ਸਾਰੋ ਦੇ ਵਿੱਚ, ਦੁੱਖ 'ਚ ਗਮਗੀਨ ਹੋ ਗਈ ਕਿ ਡਿਪਰੈਸ਼ਨ ਵੱਲ ਨੂੰ ਜਾ ਰਹੀ ਸੀ। ਤੇ ਮੈਂ ਖੁਦ ਜਦੋਂ when I came to know ਕਿ this thing has happened, ਤੇ ਮੇਰੇ ਜਾਣਕਾਰ ਸੀ, ਤੇ ਮੈਂ ਉਹਨਾਂ ਨੂੰ ਆਖਿਆ ਵੀ ਤੁਸੀਂ ਇੱਕ ਲੈਬਰਾਡੋਰ ਕੁੱਤਾ ਰੱਖ ਲਓ। ਮੇਰੇ ਕਹਿਣ ਤੇ ਉਹਨਾਂ ਨੇ ਇੱਕ ਪੱਪ
ਲੈਬਰਾਡੋਰ ਡੌਗ ਦਾ ਰੱਖ ਲਿਆ।
ਰੱਖਿਆ, ਤਾਂ ਪੱਪ ਨੂੰ ਉਹਨਾਂ ਨੇ ਬੜਾ ਕਰਕੇ, ਪੱਪ ਹੁਣ ਉਹਨਾਂ ਦਾ ਇੱਕ ਉਹ ਕੁੱਤਾ ਹੁਣ ਇੱਕ ਫੈਮਿਲੀ ਮੈਂਬਰ ਆ, ਔਰ ਜਿਹੜੀ ਲੇਡੀ ਡਿਪਰੈਸ਼ਨ ਵੱਲ ਨੂੰ ਜਾ ਰਹੀ ਸੀਗੀ, ਉਹ ਪਰਫੈਕਟਲੀ ਫਾਈਨ ਆ।
ਕਿਆ ਬਾਤ ਹੈ, ਕਿਆ
ਮੈਂ ਇੱਕ ਕੇਸ 'ਚ ਨਹੀਂ, ਦੋ ਤਿੰਨ ਕੇਸਾਂ ਦੇ ਵਿੱਚ, ਡਿਫਰੈਂਟ ਡਿਫਰੈਂਟ ਕੇਸਾਂ ਦੇ ਵਿੱਚ ਇਹ ਡੌਗ ਰਖਾਇਆ ਔਰ ਉਹ ਲੇਡੀ ਦੇ ਕੋਈ ਡਿਪਰੈਸ਼ਨ ਉਹ ਨਹੀਂ ਆ, and they are so thankful ਕਿ ਤੁਸੀਂ ਸਾਨੂੰ ਬਚਾਤਾ।
ਜੀ।
ਸੋ there R ਬੰਦਾ ਜਦੋਂ ਕੁੱਤੇ ਨੂੰ ਸਵੇਰੇ ਸੈਰ ਕਰਾਉਂਦਾ, ਸ਼ਾਮ ਨੂੰ ਸੈਰ ਕਰਾਉਂਦਾ, ਬਹਾਨੇ ਨਾਲ ਉਹਦੀ ਆਪਦੀ ਸੈਰ, ਇੰਨੀ ਬਿਜੀ ਲਾਈਫ ਆ, ਤਾਂ ਰਾਤ ਨੂੰ ਜੇ ਕੋਈ ਬਿਜ਼ਨਸਮੈਨ ਆ ਜਾਂ ਸਰਵਿਸ ਕਲਾਸ ਆ, ਸਾਰਾ ਦਿਨ ਕੰਮ ਕਰਕੇ ਥੱਕੇ ਟੁੱਟੇ ਘਰੇ ਆ ਕੇ ਖਾਣਾ ਖਾ ਕੇ ਕਹਿੰਦੇ, ਯਾਰ ਹੁਣ ਰਾਤ ਨੂੰ ਕੀ ਕਰਨ ਜਾਣਾ, ਸੌਂ ਜਾਓ, ਹਨ, ਤੇ ਜਾਂ ਟੀਵੀ ਦੇਖ ਲਓ।
ਆਪ ਦੀ ਵੀ ਸੈਰ ਹੋ ਜਾਂਦੀ ਹੈ।
ਜੇ ਘਰੇ ਕੁੱਤਾ ਹੋਊਗਾ ਤਾਂ ਮਜਬੂਰੀ ਆ, ਉਹਨੂੰ ਲੈ ਕੇ ਜਾਣਾ ਹੀ ਜਾਣਾ, ਨਹੀਂ ਉਹਨੇ ਭੌਂਕਣਾ ਸ਼ੁਰੂ ਕਰ ਦੇਣਾ।
ਜਾਣਾ ਹੀ ਪੈਣਾ, ਜਾਣਾ। ਜੀ ਜੀ ਜੀ
ਸੋ ਤੁਸੀਂ ਆਪ ਵੀ ਸੈਰ ਕਰ ਲੈਂਦੇ ਹੋ ਬਹਾਨੇ ਨਾਲ।
ਜੀ। ਅੱਛਾ ਡਾਕਟਰ ਸਾਹਿਬ, ਇਹ ਗੱਲਾਂ ਤੇ ਬੜੀਆਂ ਸੋਹਣੀਆਂ ਤੇ ਚੰਗੀਆਂ ਦੱਸੀਆਂ ਨੇ, ਤੇ ਇੱਕ ਸਵਾਲ ਮੇਰੇ ਜ਼ਿਹਨ ਦੇ ਵਿੱਚ ਹੈ, ਤੇ ਕਈ ਵਾਰੀ ਤੁਹਾਡੇ ਮਹਿਕਮੇ ਦੇ ਵਿੱਚ ਜਾਂਦਾ ਨਾ, ਨਗਰ ਨਿਗਮ ਤੁਹਾਡੀ ਬ੍ਰਾਂਚ ਦੇ ਵਿੱਚ, ਤੇ ਉੱਥੇ ਮੈਂ ਦੇਖਿਆ ਵੀ ਉਹ ਡਾਕਟਰਾਂ ਦੀ, ਜਿਹੜੇ ਵੈਟਰਨਰੀ ਡਾਕਟਰ ਨੇ, ਉਹਨਾਂ ਦੀ ਬੜੀ ਘਾਟ ਹੈ।
ਹਾਂਜੀ ਹਾਂਜੀ।
ਸ਼ਹਿਰ ਹੈਗਾ ਵੱਡਾ, ਤੇ ਮੈਂ ਕਹਿੰਦਾ 8-10 ਡਾਕਟਰ ਤੇ ਹੋਣੇ ਚਾਹੀਦੇ ਨੇ। ਹੁਣ ਤੁਹਾਡੇ ਮੋਢਿਆਂ ਦੇ ਉੱਤੇ, ਇਕੱਲਿਆਂ ਦੇ ਮੋਢਿਆਂ ਦੇ ਉੱਤੇ, ਮੈਂ ਕਿਹਾ ਦੋ ਕੁ ਡਾਕਟਰ ਹੋਣਗੇ ਤੁਹਾਡੇ ਤੋਂ, ਕੋਈ ਦੋ ਤਿੰਨ ਹੈ ਨਾ?
ਨਹੀਂ, ਮੇਰੇ ਕੋਲ ਇੱਕ ਵੈਟਰਨਰੀ ਅਫਸਰ ਆ, ਹੁਣ ਮਹੀਨਾ ਪਿਛਲੇ ਮਹੀਨੇ ਰੱਖਿਆ।
ਤੁਹਾਡੇ ਮੋਢਿਆਂ ਤੇ ਕਿੰਨਾ ਕੁ ਭਾਰ ਚੱਕੋਗੇ ਤੁਸੀਂ ਸ਼ਹਿਰ ਦਾ?
ਇਹਦੇ 'ਚ ਕੋਈ ਸ਼ੱਕ ਨਹੀਂ ਗਾ ਕਿ we need at least 8 to 10 veterinary doctor,
ਹਾਂ ਹੂੰ
ਔਰ ਕਾਰਪੋਰੇਸ਼ਨ ਨੇ ਮੈਨੂੰ ਦੋ ਡਾਕਟਰ ਅਲਾਉ ਵੀ ਕਰਤੇ ਵੀ ਹੋਰ ਰੱਖ ਸਕਦਾ ਹੈ, ਤੇ ਹੋਰ ਮਨਜ਼ੂਰੀ ਵੀ ਅਸੀਂ ਲਵਾਂਗੇ।
ਹੂੰ
ਜਿਵੇਂ ਇਲੈਕਸ਼ਨ ਹੋਣਗੇ, ਕੌਂਸਲਰ ਤੇ ਮੇਅਰ ਬਣਨਗੇ, ਉਹਦੇ 'ਚ ਅਸੀਂ
ਆਪਣੀ ਤਜਵੀਜ਼ ਮਸ਼ਵਰਾ ਰੱਖੋ ਭੇਜੋ
ਤਜਵੀਜ਼ ਅਸੀਂ ਭੇਜਾਂਗੇ ਵੀ ਸਾਨੂੰ ਮਨਜ਼ੂਰੀ ਦਿਓ ਤਾਂ ਕਿ ਅਸੀਂ ਹੋਰ ਡਾਕਟਰ ਰੱਖੀਏ ਔਰ ਅੱਛੀ ਸੈਲਰੀ ਨਾਲ ਉਹ ਰੱਖੀਏ ਤਾਂ ਕਿ ਉਹ ਕਾਰਪੋਰੇਸ਼ਨ ਨੂੰ ਛੱਡ ਕੇ ਨਾ ਜਾਣ।
ਜੀ।
ਈਵਨ ਔਨ ਡੈਪੂਟੇਸ਼ਨ ਵੀ ਅਸੀਂ ਐਨੀਮਲ ਹਸਬੈਂਡਰੀ ਤੋਂ ਲੈ ਸਕਦੇ ਹਾਂ, ਤੇ ਉਹ ਵੀ ਸਾਨੂੰ ਮਨਜ਼ੂਰ ਹੋਇਆ ਵਾ ਡਾਕਟਰ ਵੀ ਤੁਸੀਂ ਐਨੀਮਲ ਹਸਬੈਂਡਰੀ ਤੋਂ ਲੈ ਲਓ, ਪਰ ਹਾਲੇ ਤੱਕ ਤਾਂ ਕੋਈ ਲਿਆ ਨਹੀਂ, ਨਾ ਹੀ ਕੋਈ ਆਇਆ, ਤੇ we will try.
ਚਲੋ ਡਾਕਟਰ ਸਾਹਿਬ, ਸਮਾਂ ਜਿਹੜਾ ਹੈਗਾ ਉਹ ਇਜਾਜ਼ਤ ਹੁਣ ਨਹੀਂ ਦੇ ਰਿਹਾ, ਕਿਉਂਕਿ ਕਾਫੀ ਅਹਿਮ ਜਾਣਕਾਰੀਆਂ ਜਿਹੜੀਆਂ ਤੁਹਾਡੇ ਕੋਲੋਂ ਅਸੀਂ ਲੈ ਲਈਆਂ ਨੇ ਤੇ ਮੈਨੂੰ ਲੱਗਦਾ ਕਿ ਇਹ ਜਿਹੜੇ ਲੋਕ, ਜਿਹੜਾ ਸੱਜਣਾ ਨੇ ਘਰਾਂ ਦੇ ਵਿੱਚ ਪੈਟਸ ਰੱਖੇ ਨੇ, ਪਾਲਤੂ ਕੁੱਤੇ ਰੱਖੇ ਨੇ, ਇਹ ਸਭ ਜਾਣਕਾਰੀਆਂ ਉਹਨਾਂ ਦੇ ਲਈ ਕਾਫੀ ਲਾਹੇਵੰਦ ਸਾਬਤ ਹੋਣਗੀਆਂ। ਖੈਰ, ਇਜਾਜ਼ਤ ਦਿਓ, ਅਗਲੀ ਵਾਰ ਇੱਕ ਨਵੇਂ ਮੁੱਦੇ ਤੇ ਤੁਹਾਡੇ ਨਾਲ ਗੱਲਬਾਤ ਕਰਾਂਗੇ।
Thank you, thank you.
ਇਸੇ ਤੁਹਾਡੇ ਜਿਹੜੀਆਂ ਤੁਹਾਡੀਆਂ ਸਰਵਿਸਿਜ਼ ਹੈਗੀਆਂ ਨੇ, ਹੈ ਨਾ, ਤਾਂ ਸੋ ਇੱਕ ਨਵਾਂ ਮੁੱਦਾ, ਜਿਵੇਂ ਕਿ ਕੈਟਲਸ ਹੈਗੇ ਨੇ, ਅਵਾਰਾ ਪਸ਼ੂ ਨੇ ਜਾਂ ਦੁਧਾਰੂ ਜੇ ਘਰਾਂ 'ਚ ਰੱਖਣ ਵਾਲੇ ਪਸ਼ੂ ਨੇ, ਉਹਨਾਂ ਬਾਰੇ ਤੁਹਾਡੇ ਜਿਹੜੇ ਹੈਗੇ ਰੂਲਸ ਰੈਗੂਲੇਸ਼ਨ ਜਾਂ ਕਾਰਪੋਰੇਸ਼ਨ ਦੇ ਜਿਹੜੇ ਕਾਇਦੇ ਕਾਨੂੰਨ ਨੇ, ਕੀ ਕਹਿੰਦੇ ਨੇ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਸੋ ਦਰਸ਼ਕੋ, ਇਹ ਸਨ ਨਗਰ ਨਿਗਮ ਲੁਧਿਆਣਾ ਤੋਂ ਸੀਨੀਅਰ ਵੈਟਰਨਰੀ ਅਫਸਰ ਡਾਕਟਰ HS Dalla ਜੀ, ਜਿਨ੍ਹਾਂ ਨੇ ਪੈਟਸ ਯਾਨੀ ਕਿ ਪਾਲਤੂ ਕੁੱਤਿਆਂ ਬਾਰੇ ਬੜੀਆਂ ਹੀ ਅਹਿਮ ਜਾਣਕਾਰੀਆਂ ਸਾਂਝੀਆਂ ਕੀਤੀਆਂ। ਸੋ ਅਗਲੀ ਵਾਰ ਇੱਕ ਨਵੇਂ ਮੁੱਦੇ ਤੇ ਤੁਹਾਡੇ ਰੂਬਰੂ ਹੋਵਾਂਗੇ ਹਾਜ਼ਰ।